ਹਾਂਜੀ, ਮੈਂ ਮਨਜੀਤ ਸਿੰਘ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੁਰਾਂਗਲਾ ਬਤੌਰ ਡੀਪੀ ਦੀ ਪੋਸਟ ਤੇ ਮੈਂ ਕੰਮ ਕਰ ਰਿਹਾ ਸੀ। ਸਰਕਾਰੀ ਹਦਾਇਤਾਂ ਅਨੁਸਾਰ ਮੇਰੀ ਜਿਹੜੀ ਡਿਊਟੀ ਆ ਡੀਏਵੀ ਸਕੂਲ ਲੜਕੇ ਉੱਥੇ ਲੱਗੀ ਆ ਔਰ ਮੈਂ ਨਕਲ ਦੇ ਬਰਖਲਾਫ ਕਰ ਰਿਹਾ ਸੀ। ਉੱਥੇ ਪ੍ਰਾਈਵੇਟ ਸਕੂਲ ਪ੍ਰਿੰਸੀਪਲ ਗੋਲਡਨ ਦਾ, ਉਹ ਆ ਕੇ ਤੁਹਾਨੂੰ ਨਕਲ ਮਰਵਾਉਣ ਦੇ ਵਿੱਚ ਮਤਲਬ ਉਤਸ਼ਾਹਿਤ ਕਰ ਰਿਹਾ ਸੀ, ਜਦ ਕਿ ਉਹਦਾ ਵਿਰੋਧ ਕੀਤਾ ਆ। ਵਿਰੋਧ ਉਪਰੰਤ ਉਹਨਾਂ ਸਾਡੇ ਨਾਲ ਗਾਲੀ ਗਲੋਚ ਕੀਤੀ ਆ।
ਕੀ ਗੱਲਬਾਤ ਕੀ ਹੋਈ ਸਾਰੀ, ਕਿਉਂ ਤੁਹਾਡਾ ਗਾਲੀ ਗਲੋਚ ਕਿਉਂ ਕੀਤਾ ਗਿਆ?
ਉਹਨੂੰ ਅੰਦਰ ਨਹੀਂ ਆਉਣ ਦਿੱਤਾ ਸਰ। ਉਹ ਅੰਦਰ ਆਉਣਾ ਚਾਹੁੰਦਾ ਸੀ ਨਕਲ ਮਰਾਉਣ ਵਾਸਤੇ, ਪਰ ਅਸੀਂ ਉਹਨੂੰ ਅੰਦਰ ਨਹੀਂ ਆਉਣ ਦਿੱਤਾ ਜੀ।
ਕੀ ਨਾਂ ਸੀ ਪ੍ਰਿੰਸੀਪਲ?
ਜਤਿੰਦਰ ਮਹਾਜਨ ਜੀ, ਪ੍ਰਾਈਵੇਟ ਸਕੂਲ ਦਾ, ਗੋਲਡਨ ਸਕੂਲ ਦਾ।
ਹੁਣ ਕੀ ਤੁਹਾਡੇ
ਉਹਨਾਂ ਦੇ ਬੱਚੇ ਉੱਥੇ ਅਪੀਅਰ ਹੋ ਰਹੇ ਆ।
ਤੁਹਾਡੇ ਵੱਲੋਂ ਕੀ
ਸਾਡੇ ਵੱਲੋਂ ਮੰਗ ਆ ਕਿ ਸਰਕਾਰ ਕਹਿੰਦੀ ਆ ਵੀ ਬਿਲਕੁਲ ਨਕਲ ਬੰਦ ਹੋਣੀ ਚਾਹੀਦੀ ਆ। ਅਸੀਂ ਸਰਕਾਰ ਦੇ ਨਾਲ ਆ, ਪਰ ਸਾਡਾ ਸਹਿਯੋਗ ਕੀਤਾ ਜਾਵੇ। ਜਿਹੜੇ ਐਪ ਮਤਲਬ ਕਿ ਪ੍ਰਾਈਵੇਟ ਸਕੂਲਾਂ ਵਾਲੇ ਸਾਡੇ ਤੇ ਹੈਵੀ ਹੁੰਦੇ ਆ, ਤੁਹਾਨੂੰ ਗਾਲੀ ਗਲੋਚ ਕਰਦੇ ਆ, ਸਾਡੀ ਮਾਲੀ ਜਾਨ ਨੂੰ ਖ- ਖਤਰਾ ਕਰਦੇ ਆ ਤੇ ਸਾਡਾ ਪਰਿਵਾਰ ਦੇ ਵੀ ਪ੍ਰਤੀ ਮਤਲਬ ਸਾਡਾ।
ਕੋਈ ਸਰਕਾਰੀ ਦਰਖਾਸਤ ਵੀ ਤੁਹਾਡੇ ਦਿੱਤੀ ਗਈ?
ਹਾਂਜੀ ਹਾਂਜੀ ਸਰ।
ਕਿਹਨੂੰ ਦਿੱਤੀ ਗਈ?
ਅਸੀਂ ਡੀਓ ਸਾਹਿਬ ਨਾਲ ਵੀ ਕਰਤੇ, ਡੀਓ ਸਾਹਿਬ ਥੋੜੇ ਅੱਗੇ ਪਿੱਛੇ ਸੀ ਤੇ ਅਸੀਂ ਹੁਣ ਇਹਨਾਂ ਨੇ ਦਰਖਾਸਤ ਦਿੱਤੀ ਹੈ ਥਾਣੇ ਸਿਟੀ ਦੇ ਵਿੱਚ।
ਅੱਜ ਅਸੀਂ ਗਵਰਨਮੈਂਟ ਟੀਚਰ ਯੂਨੀਅਨ, ਡੀਟੀਐਫ ਤੇ ਹੋਰ ਅਧਿਆਪਕ ਜਥੇਬੰਦੀਆਂ ਦੇ ਸਾਂਝੇ ਵਫਦ ਵੱਲੋਂ ਐਸਐਚਓ ਸਿਟੀ ਨੂੰ ਮਿਲੇ ਆ। ਇਹਦੇ ਵਿੱਚ ਸਾਡੀ ਅਸੀਂ ਐਸਐਚਓ ਨੂੰ ਬੇਨਤੀ ਕੀਤੀ ਹੈ ਕਿ ਡੀਏਵੀ ਸਕੂਲ ਬੁਆਏ ਜਿਹੜਾ, ਉੱਥੇ ਗੋਲਡਨ ਪਬਲਿਕ ਸਕੂਲ ਦੇ ਜਿਹੜੇ ਬੱਚੇ ਪੇਪਰ ਦੇ ਰਹੇ ਆ, ਸਾਡੇ ਅਧਿਆਪਕ ਜਿਹੜੇ ਅਹ, ਮਨਜੀਤ ਸਿੰਘ ਜੀ ਦਰੰਗਲੇ ਵਿਖੇ ਜਿਹੜੇ ਪੜ੍ਹਾ ਪੜ੍ਹਾਉਂਦੇ ਸੀ ਸੈਕੰਡਰੀ ਸਕੂਲ ਦੇ, ਉਹਨਾਂ ਦੀ ਨਿਗਰਾਨ ਵਜੋਂ ਡਿਊਟੀ ਲੱਗੀ ਸੀ। ਪਰ ਗੋਲਡਨ ਪਬਲਿਕ ਸਕੂਲ ਦੇ ਜਿਹੜੇ ਵਿਦਿਆਰਥੀ ਉੱਥੇ ਪੇਪਰ ਦੇ ਰਹੇ ਆ, ਉਹਦੇ ਪ੍ਰਿੰਸੀਪਲ ਦਾ ਪਹਿਲੀ ਗੱਲ ਉੱਥੇ ਜਾਣਾ ਬਣਦਾ ਨਹੀਂ ਸੀ, ਪਰ ਉਹਨਾਂ ਨੇ ਉਸ ਸੈਂਟਰ ਵਿੱਚ ਉਹਨਾਂ ਦਾ ਭਤੀਜਾ ਪੇਪਰ ਦੇ ਰਿਹਾ ਸੀ, ਉਹਨੂੰ ਨਕਲ ਮਰਾਉਣ ਦੇ ਕਾਰਨ ਸਾਡੇ ਟੀਚਰ ਨੇ ਨਕਲ ਨਹੀਂ ਮਾਰ ਦਿੱਤੀ। ਇਸ ਰੰਜਿਸ਼ ਦੇ ਵਿੱਚ ਅੱਜ ਆਖਰੀ ਪੇਪਰ ਹੋਣ ਕਰਕੇ ਸਾਡੇ ਟੀਚਰ ਦੇ ਨਾਲ ਬਦਸਲੂਕੀ ਕੀਤੀ ਹੈ, ਉਹਦੇ ਨਾਲ ਹੱਥੋਂ-ਪਾਈ ਕੀਤੀ ਹੈ, ਉਹਦੇ ਨਾਲ ਮਿਸਬਿਹੇਵ ਕੀਤਾ ਹੈ ਔਰ ਇਹਦੇ ਨਾਲ ਸਾਡੇ ਸਮੂਹ ਅਧਿਆਪਕਾਂ ਵਿੱਚ ਜ਼ਿਲ੍ਹੇ 'ਚ ਰੋਸ ਹੈ। ਅਸੀਂ ਐਸਐਚਓ ਸਾਹਿਬ ਨੂੰ ਬੇਨਤੀ ਕੀਤੀ ਹੈ ਵੀ ਉਹਨਾਂ ਤੇ ਸਖਤ ਕਾਰਵਾਈ ਕੀਤੀ ਜੇ। ਆਪਾਂ ਜ਼ਿਲ੍ਹਾ ਸਿੱਖਿਆ ਅਫਸਰ ਨੂੰ ਵੀ ਕੱਲ ਸੋਮਵਾਰ ਮਿਲਾਂਗੇ ਔਰ ਅਸੀਂ ਸਿੱਖਿਆ ਮੰਤਰੀ ਤੋਂ, ਸਮੂਹ ਸਰਕਾਰ ਤੋਂ ਮੰਗ ਕਰਦੇ ਹਾਂ ਅਧਿਆਪਕ ਜਥੇਬੰਦੀਆਂ ਵੱਲੋਂ ਕਿ ਇਹੋ ਜਿਹੇ ਜਿਹੜੇ ਪ੍ਰਿੰਸੀਪਲ ਆ, ਜਿਨ੍ਹਾਂ ਦੇ ਬੱਚੇ ਜਿਹੜੇ ਆ ਉਹ ਪ੍ਰਿੰਸੀਪਲ ਖੁਦ ਜਦੋਂ ਨਕਲ ਮਰਾਉਣ ਜਾਂਦੇ ਆ, ਅਜਿਹੇ ਪ੍ਰਿੰਸੀਪਲਾਂ ਤੇ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਤੇ ਸਾਡੇ ਅਧਿਆਪਕ ਨੂੰ ਇਨਸਾਫ ਦੇਣਾ ਚਾਹੀਦਾ।
ਕੋਈ ਉਹਨਾਂ ਨੇ ਤੁਹਾਡੇ ਵੱਲੋਂ ਹੱਥੋਂ ਵੀ ਕੋਈ ਦਿੱਤੀ ਗਈ ਹੈ?
ਬਿਲਕੁਲ, ਸਾਡੇ ਟੀਚਰ ਦੇ ਨਾਲ ਹੱਥੋਂ-ਪਾਈ ਕੀਤੀ ਆ, ਉਹਨਾਂ ਦਾ ਫੋਨ ਵੀ ਖੋਇਆ ਔਰ ਉੱਥੇ ਸਾਰਾ ਲੇਡੀ ਸਟਾਫ ਹੋਣ ਦੇ ਬਾਵਜੂਦ ਉਹਨਾਂ ਨੇ ਜਿਹੜਾ ਗਾਲਾਂ ਵੀ ਕੱਢੀਆਂ। ਔਰ ਇਹ ਬਹੁਤ ਮਾੜੀ ਗੱਲ ਹੈ ਵੀ ਅਧਿਆਪਕ ਦਾ ਜਿਹੜਾ ਇੱਜ਼ਤ ਮਾਣ ਜਿਹੜਾ ਉਹ ਬਹਾਲ ਰਹਿਣਾ ਚਾਹੀਦਾ। ਇੱਕ ਅਧਿਆਪਕ ਇਮਾਨਦਾਰੀ ਨਾਲ ਡਿਊਟੀ ਕਰਦਾ ਔਰ ਨਕਲ ਨਹੀਂ ਚੱਲਣ ਦਿੰਦਾ, ਉਹਦੇ ਨਾਲ ਜਿਹੜੇ ਅਜਿਹੇ ਅਨਸਰ ਜਿਹੜੇ ਕਾਰਵਾਈ ਕਰਦੇ ਆ, ਉਹਨਾਂ ਦੇ ਨਾਲ ਹੱਥੋਂ-ਪਾਈ ਕਰਦੇ ਆ, ਉਹਨਾਂ ਦੇ ਵਿਰੁੱਧ ਸਰਕਾਰ ਨੂੰ ਸਖਤ ਕਾਰਵਾਈ ਦੀ ਅਸੀਂ ਮੰਗ ਕਰਦੇ ਹਾਂ।
ਹੁਣ ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਇਹੋ ਹੀ ਹੈ, ਅਸੀਂ ਐਸਐਚਓ ਨੂੰ ਬੇਨਤੀ ਕੀਤੀ ਹੈ ਵੀ ਇਹਦੀ ਜਲਦੀ ਅਹ, ਜਿਹੜੀ ਹੈ ਇਨਕੁਆਇਰੀ ਕਰਕੇ, ਔਰ ਸਾਨੂੰ ਭਰੋਸਾ ਦਿੱਤਾ ਉਹਨਾਂ ਨੇ, ਐਸਐਚਓ ਸਾਹਿਬ ਨੇ, ਕਿ ਅਸੀਂ ਜਲਦੀ ਇੱਕ ਦੋ ਦਿਨ ਦੇ ਵਿੱਚ ਆਪਾਂ ਇਨਕੁਆਇਰੀ ਕਰਕੇ ਅਧਿਆਪਕ ਨੂੰ ਜਿਹੜਾ ਇਨਸਾਫ ਦੇਵਾਂਗੇ।
ਸਰ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੇਰਾ ਜਿਹੜਾ ਬ੍ਰਦਰ ਦਾ ਬੇਟਾ ਹੈ, ਉਹ ਪਲੱਸ ਟੂ ਦੇ ਪੇਪਰ ਦੇ ਰਿਹਾ ਸੀਗਾ ਔਰ ਪੇਪਰ ਦੇਣ ਦੇ ਦੌਰਾਨ ਜਿਹੜਾ ਹੈਗਾ ਹੈ, ਇਹਦੇ ਨਾਲ ਇੱਕ ਘਟਨਾ ਵਾਪਰੀ ਹੈ। ਜਦੋਂ ਕਿ ਸਾਨੂੰ ਪਤਾ ਚੱਲਿਆ, ਜਿਸ ਵੇਲੇ ਬੱਚਾ ਆਪਣਾ ਪੇਪਰ ਦੇ ਕੇ ਮੇਰੇ ਕੋਲ ਆਇਆ ਹੈ, ਉਸ ਵੇਲੇ ਉਸ ਬੱਚੇ ਨੇ ਮੈਨੂੰ ਰੋ ਕੇ ਦੱਸਿਆ ਕਿ ਅੱਜ ਮੇਰੇ ਨਾਲ ਚਾਚੂ ਜੀ, ਅੱਜ ਮੇਰੇ ਨਾਲ ਇਹ ਪ੍ਰੋਬਲਮ ਆਈ ਹੈ ਕਿ ਮੇਰੇ ਕੋਲ ਕੋਈ ਵੀ ਸਲਿੱਪ ਵੀ ਨਹੀਂ ਸੀਗੀ, ਕਿਸੇ ਤਰ੍ਹਾਂ ਦੀ ਕੋਈ ਸਲਿੱਪ ਨਹੀਂ ਸੀਗੀ, ਬਟ ਉੱਥੋਂ ਦਾ ਇੱਕ ਜਿਹੜਾ ਟੀਚਰ ਸੀਗਾ, ਜਿਹੜਾ ਇਨਵਿਜੀਲੇਟਰ ਰੂਮ ਨੰਬਰ ਦੋ ਦੇ ਵਿੱਚ ਲੱਗਿਆ ਹੋਇਆ ਸੀਗਾ, ਉਸਨੇ ਉਹਦੇ ਜਿਹੜੇ ਅੰਦਰ ਬਾਡੀ ਪਾਰਟ ਦੇ ਵਿੱਚ ਇਨਰ ਸਾਈਡ ਤੋਂ ਜਿਹੜਾ ਹੈਗਾ ਟੱਚ ਕੀਤੇ ਹੈ ਔਰ ਬਾਰ-ਬਾਰ ਟੱਚ ਕਰਨ ਤੋਂ ਦੌਰਾਨ ਉਹਨੇ ਬੜੀ ਅਹ, ਸ਼ਰਮ ਫੀਲ ਕੀਤੀ ਹੈ ਸਰ। ਔਰ ਉਹਦੀ ਜਿਹੜੇ ਡਰੈਸ ਕੋਡ ਸਕੂਲ ਦਾ ਹੈ, ਜਿਹੜਾ ਕੋਟ ਉਹਨੇ ਪਾਇਆ ਹੋਇਆ ਸੀਗਾ, ਉਸ ਕੋਟ ਨੂੰ ਵੀ ਉਹਨੇ ਉਤਾਰ ਕੇ ਬਾਹਰ ਰੱਖ ਦਿੱਤਾ ਔਰ ਸਾਥ ਹੀ ਸਾਥ ਉਹਨੂੰ ਮਾਂ ਭੈਣ ਦੀਆਂ ਬਹੁਤ ਜ਼ਿਆਦਾ ਗਾਲਾਂ ਕੱਢੀਆਂ। ਇਹੀ ਬੱਚਾ ਰੋਂਦਾ ਆ ਰਿਹਾ ਸੀਗਾ ਤੇ ਮੈਂ ਇਹਦੀ ਕੰਪਲੇਂਟ ਉੱਥੇ ਜਾ ਕੇ ਕੀਤੀ ਹੈ, ਸਕੂਲ ਦੇ ਵਿੱਚ ਮੈਂ ਗਿਆ ਔਰ ਉਹਨੇ ਮੇਰੇ ਨਾਲ ਵੀ ਮਾੜਾ ਵਤੀਰਾ ਕੀਤਾ। ਉਹਨੇ ਮੈਨੂੰ ਕਿਹਾ, ਗੇਟ ਬੰਦ ਕਰ ਦਿਓ, ਗੇਟ ਬੰਦ ਕਰ ਦਿਓ, ਬੁਲਾਓ ਐਸਐਚਓ ਸਾਹਿਬ ਨੂੰ, ਬੁਲਾਓ ਐਸਐਚਓ ਸਾਹਿਬ ਨੂੰ। ਉੱਥੇ ਵੀ ਗਾਲੀ ਗਲੋਚ ਕੀਤੀ। ਉਹ ਆਪਣੀ ਗਲਤੀ ਮੰਨ ਨਹੀਂ ਰਿਹਾ। ਇਸ ਕਰਕੇ ਮੈਂ ਆਪਣਾ ਬਿਆਨ ਤੁਹਾਨੂੰ ਇਹੀ ਅਹ, ਕਹਿ ਕੇ ਦਰਜ ਕਰਾਉਣਾ ਚਾਹਾਂਗਾ।
ਉਹਨਾਂ ਦਾ ਰੋਲ ਤੁਸੀਂ ਨਕਲ ਮਾਰਨ ਤੋਂ ਰੋਕਿਆ, ਤੁਹਾਡੇ ਰੋਕ ਲਾ ਰਹੇ?
ਸਰ, ਬਿਲਕੁਲ ਨਹੀਂ ਹੈ। ਨਕਲ ਮਾਰਨ ਤੋਂ ਰੋਕਣ ਦੀ ਕੋਈ ਐਸੀ ਗੱਲ ਨਹੀਂ ਹੈ। ਉੱਥੇ ਫਲਾਈਂਗ ਸਕੁਐਡ ਦੀ ਵਿਜ਼ਿਟ ਹੋਈ ਹੋਏਗੀ, ਤੁਸੀਂ ਦੇਖ ਸਕਦੇ ਹੋ, ਸਾਰਾ ਸੈਂਟਰ ਸੈਟੀਸਫਾਈਡ ਹੈ, ਕੋਈ ਐਸੀ ਪ੍ਰੋਬਲਮ ਨਹੀਂ ਆਈ ਹੋਏਗੀ। ਜੇਕਰ ਕੋਈ ਗੱਲ ਹੋਈ ਹੋਏਗੀ ਸੈਂਟਰ ਦੇ ਵਿੱਚ ਤਾਂ ਤੁਹਾਨੂੰ ਉਹ ਜਿਹੜੀ ਹੈ ਫਿਜ਼ੀਕਲ ਰਿਪੋਰਟਸ ਜਿਹੜੀ ਹੈ ਫਲਾਈਂਗ ਸਕੁਐਡ ਦੀ ਟੀਮ ਦੀ, ਉਹ ਤਾਂ ਤੁਹਾਨੂੰ ਆਪਣੇ ਆਪ ਹੀ ਮਿਲ ਜਾਣੀ।
ਸਰ, ਦੇਖਿਆ ਜੀ, ਲੇਡੀ ਟੀਚਰ ਵੀ ਕਹਿ ਰਹੇ ਨੇ ਨਾ ਗੱਲ ਗੱਲ ਕਰੋ।
ਸਰ, ਮਾਸਟਰਸ ਤੇ ਕਹਿਣਗੇ ਨਾ, ਮੈਂ ਵੀ ਇੱਕ ਟੀਚਰ ਹਾਂ, ਮੈਂ ਕਦੀ ਵੀ ਨਹੀਂ ਚਾਹਾਂਗਾ ਕਿ ਕੋਈ ਟੀਚਰ ਦਾ ਕੋਈ ਬੁਰਾ ਹੋਵੇ, ਲੇਕਿਨ ਬਟ ਇਹ ਗੱਲ ਜ਼ਰੂਰ ਹੈ ਕਿ ਜੇਕਰ ਸਾਡੇ ਵਿੱਚ ਕੋਈ ਐਸੇ ਅਨਸਰ ਜਿਹੜੇ ਸ਼ਾਮਿਲ ਹੋਏ ਹੈ, ਉਹਨਾਂ ਨੂੰ ਇਹ ਕੰਮ ਤੋਂ ਗੁਰੇਜ਼ ਕਰਨਾ ਚਾਹੀਦਾ।
ਕਿਹੜਾ ਸੈਂਟਰ ਸੀ ਸਰ?
ਸਰ, ਇਹ ਸ਼ਹਿਰ ਦੇ ਵਿੱਚ ਹੀ ਸੈਂਟਰ ਬੱਸ ਸਟੈਂਡ ਦੇ ਸਾਹਮਣੇ ਸਕੂਲ ਹੈ।
Thank you sir.
ਅਹ ਸਾਡੇ ਕੋਲ ਦੋ ਅਲੱਗ-ਅਲੱਗ ਕੰਪਲੇਂਟਸ ਆਈਆਂ ਨੇ। ਇੱਕ ਮਾਸਟਰਸ ਜਿਹੜੇ ਹੈਗੇ ਆ, ਮਾਸਟਰ ਕੈਡਰ ਹੈਗਾ, ਉਹਨਾਂ ਵੱਲੋਂ, ਉਹਨਾਂ ਦੀ ਜਥੇਬੰਦੀ ਵੱਲੋਂ, ਤੇ ਜਿਹੜਾ ਇੱਕ ਮਾਸਟਰ ਮਨਜੀਤ ਸਿੰਘ ਨੇ, ਉਹਨਾਂ ਵੱਲੋਂ ਇੱਕ ਕੰਪਲੇਂਟ ਦਿੱਤੀ ਗਈ ਹੈ ਔਰ ਦੂਜੀ ਕੰਪਲੇਂਟ ਮਹਾਜਨ ਫੈਮਿਲੀ ਹੈ, ਜਿਨ੍ਹਾਂ ਦੇ ਬੱਚੇ ਵੱਲੋਂ ਇੱਕ ਕੰਪਲੇਂਟ ਸਾਨੂੰ ਮਿਲੀ ਹੈ ਔਰ ਦੋਨਾਂ ਨੇ ਇੱਕ ਦੂਜੇ ਦੇ ਉੱਪਰ ਆਰੋਪ ਲਾਏ ਨੇ। ਔਰ ਮੈਂ ਇਹ ਜਿਹੜੇ ਦੋਨੇ ਕੰਪਲੇਂਟਸ ਅਸੀਂ ਲੈ ਲਈਆਂ ਨੇ ਔਰ ਇਹਨਾਂ ਨੂੰ ਇਨਵੈਸਟੀਗੇਟ ਕਰਕੇ ਜੋ ਅਸਲੀਅਤ ਹੈ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ।
ਕੀ ਲੋਕ ਸਾਹਿਬ ਆਏ ਉਹਨਾਂ ਸਕੂਲ?
ਜਿਹੜਾ ਬੱਚੇ ਬੱਚੇ ਵਾਲਾ ਜਿਹੜਾ ਹੈ, ਜਿਹੜੇ ਪਹਿਲਾਂ ਮਾਸਟਰਸ ਹੈ, ਉਹ ਕਹਿ ਰਹੇ ਕਿ ਬੱਚੇ ਦੇ ਜਿਹੜੇ ਗਾਰਡੀਅਨ ਸੀਗੇ, ਉਹਨਾਂ ਨੇ ਆ ਕੇ ਗਾਲੀ ਗਲੋਚ ਕੀਤਾ। ਠੀਕ ਹੈ, ਜਿਹੜੇ ਜਿਹੜੇ ਬੱਚੇ ਵਾਲਾ ਕੰਪਲੇਂਟ ਆ, ਉਹ ਕਹਿੰਦੇ ਕਿ ਜਿਹੜੇ ਵੀ ਤਲਾਸ਼ੀ ਦੇ ਨਾਂ ਤੇ ਮੈਨੂੰ ਸੈਕਸ਼ੂਅਲੀ ਹਰਾਸ ਕੀਤਾ ਗਿਆ। ਸੋ ਇਹ ਦੋਨੇ ਚੀਜ਼ਾਂ, ਕਿਉਂਕਿ ਬੱਚੇ ਉੱਥੇ ਹੋਰ ਵੀ ਹੋਣਗੇ ਉਸ ਵੇਲੇ, ਸੋ ਸਾਰਾ ਮੈਟਰ ਜਿਹੜਾ ਉਹ ਇਨਵੈਸਟੀਗੇਟ ਕਰਕੇ ਜੋ ਅਸਲੀਅਤ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ। Thank you.